ਦੌਰਾਨ ਜਿਹੜਾ ਇੱਕ ਲਿਫਾਫੇ ਦੇ ਵਿੱਚ, ਛੋਟੀ ਪੋਲੀਥੀਨ ਦੇ ਵਿੱਚ ਜਿਹੜਾ ਕਹਿ ਦਈਏ ਕਿ drugs ਮਿਲਿਆ ਹੈ, ਜਿਹੜਾ ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ drugs ਸ਼ਾਇਦ ਲੱਗਦਾ ਹੈ, ਪਰ ਹੁਣ ਤਾਂ ਜਿਹੜਾ ਫੋਰੈਂਸਿਕ ਲੈਬ ਹੀ ਦੱਸ ਸਕਦੀ ਹੈ ਕਿ ਕੀ ਹੈ ਇਸ ਦੇ ਵਿੱਚ। ਪਰ ਜਿਹੜਾ ਕੀ ਹੈ, ਹਜੇ ਤਾਂ search operation ਜਾਰੀ ਸ਼ੁਰੂ ਹੀ ਕੀਤਾ ਹੈ। ਪਹਿਲਾ ਘਰ ਸੀ ਜਿਸ ਦੇ ਵਿੱਚ ਲੱਗੀ ਗਈ ਸੀ, ਉਸ ਤੋਂ ਬਾਅਦ ਜਿਹੜੀ ਕੀ ਹੈ ਦੂਸਰੀ ਚੈੱਕ।
ਇੱਕ ਮਿੰਟ, ਬਾਤ ਲੈਣੇ।
ਇੱਕ ਮਿੰਟ ਯਾਰ, ਇੱਕ ਮਿੰਟ। ਮੌਜੂਦ ਨੇ ਪੁਲਿਸ ਮੈਡਮ, ਜਿਹੜੀ ਅੱਜ ਆਪਰੇਟ ਚਲਾਇਆ ਜਾ ਰਿਹਾ ਹੈਗਾ ਤੇ ਇਹਦੇ ਬਾਰੇ ਦੱਸ ਦਿਓ ਸਾਰੇ।
ਜੀ, ਅੱਜ ਅੱਜ jalandhar ਸ਼ਹਿਰ ਦੇ ਵਿੱਚ ਕੁੱਲ ਗਿਆਰਾਂ ਥਾਵਾਂ ਤੇ ਕੈਸੋ ਕਰਾਇਆ ਜਾ ਰਿਹਾ ਹੈ, ਜਿਸ ਦੀ ਕਿ ਸੁਪਰਵਿਜ਼ਨ ਹਰ ਥਾਂ ਦੀ ਇੱਕ ਏਸੀਪੀ ਰੈਂਕ ਅਫਸਰ ਵੱਲੋਂ ਕੀਤੀ ਜਾ ਰਹੀ ਹੈ। ਮੇਰੇ ਵੱਲੋਂ ਇੱਥੇ ਏਸੀਪੀ ਵੈਸਟ ਦੇ ਅਧੀਨ ਜੋ ਅ, ਕੈਸੋ ਕਰਾਇਆ ਜਾ ਰਿਹਾ ਹੈ, ਉਹਦੀ ਸੁਪਰਵਿਜ਼ਨ ਤੇ ਕੈਸੋ ਦੇ ਲਈ ਮੈਂ ਵੀ ਇੱਥੇ ਪਹੁੰਚੀ ਹਾਂ।
ਮੈਮ, ਨਸ਼ਾ ਵੀ ਬਰਾਮਦ ਹੋਇਆ, ਉਹਦੇ ਬਾਰੇ ਦੱਸ ਦਿਓ।
ਅਜੇ ਅ- ਅਜੇ ਆਪਾਂ ਗਿਆਰਾਂ ਥਾਵਾਂ ਤੇ ਅੱਜ ਆਪਰੇਸ਼ਨ ਕਰਾ ਰਹੇ ਹਾਂ। ਸੋ ਇਹਦੇ ਵਿੱਚ ਜਿਹੜੀ ਵੀ ਅਚੀਵਮੈਂਟ ਆਂਦੀ ਹੈ, ਉਹ ਆਪਾਂ ਤੁਹਾਡੇ ਨਾਲ ਚਾਰ ਵਜੇ ਤੱਕ ਸ਼ੇਅਰ ਕਰਦੇ ਹਾਂ। ਸੋ ਬੇਸਿਕਲੀ ਮੈਂ ਇੱਥੇ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਅ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਜੋ ਹਦਾਇਤਾਂ ਹਨ ਤੇ ਜੋ ਇੱਕ ਨਸ਼ਿਆਂ ਖਿਲਾਫ ਇੱਕ ਵਾਰ ਆਪਾਂ ਸ਼ੁਰੂ ਕੀਤੀ ਹੈ, ਇੱਕ ਜਿਹੜਾ ਯੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਆਪਾਂ jalandhar ਕਮਿਸ਼ਨਰੇਟ ਦੇ ਜਿਹੜੇ ਆਪਣੇ ਹੌਟਸਪੌਟਸ ਹੈ, ਉਹਨਾਂ ਤੇ ਕੈਸੋ ਆਪਰੇਸ਼ਨ ਕਰਾ ਕੇ ਇਸ ਦੇ ਵਿੱਚ ਅੱਗੇ ਆਪਣੀ ਆਪਣੀ ਇੰਟੈਂਸ਼ਨ ਹੈ ਕਿ ਵੱਧ ਤੋਂ ਵੱਧ ਰਿਕਵਰੀ ਕੀਤੀ ਜਾਏ, ਵੱਧ ਤੋਂ ਵੱਧ ਐਫ ਆਈ ਆਰਸ ਦਰਜ ਕੀਤੀਆਂ ਜਾਣ।
ਮੈਮ।
ਸੋ ਇਹ ਇੱਕ ਇਹ ਇੱਕ ਇੱਕ ਦਿਨ ਤੱਕ ਹੀ ਸੀਮਿਤ ਨਹੀਂ ਹੈ। ਸੋ ਅਸੀਂ ਇਸ ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਦੀ ਕਾਰਵਾਈ ਹੈ, ਇਸ ਦੇ ਵਿੱਚ ਸਾਡੇ ਵੱਲੋਂ ਹਰ ਦਿਨ ਦੀ ਇੱਕ ਪਲੈਨਿੰਗ ਕੀਤੀ ਗਈ ਹੈ ਕਿ ਅਸੀਂ ਕਿੱਥੇ ਇਸ 'ਚ ਕਾਰਵਾਈ ਕਰਨੀ।
ਅੱਛਾ, ਜਿਹੜੇ ਜਿਨ੍ਹਾਂ ਤੋਂ ਨਸ਼ਾ ਪ੍ਰਾਪਤ ਹੋ ਰਿਹਾ ਹੈਗਾ, ਜੋ ਨਸ਼ਾ ਵੇਚ ਰਹੇ ਨੇ, ਕਿ ਉਹਨਾਂ ਦੇ ਘਰ ਦੇ ਉੱਪਰ ਵੀ ਪੀਲਾ ਪੰਜਾ ਚੱਲੇਗਾ ਅੱਜ jalandhar
ਕਿੰਨੇ ਲੋਕ ਕਿੰਨੇ ਲੋਕ
ਕਿਹੜੇ ਕਿਹੜੇ ਇਲਾਕੇ 'ਚ ਹੋਏ ਨੇ, ਦੱਸ ਦਿਓ।
ਦੇ ਵਿੱਚ?
ਅੱਜ ਆਪਣਾ ਮੈਂ ਦੱਸਿਆ ਜਿਵੇਂ ਤੁਹਾਨੂੰ, ਗਿਆਰਾਂ ਥਾਵਾਂ ਤੇ ਆਪਾਂ ਕੈਸੋ ਕਰਾ ਰਹੇ ਹਾਂ ਤੇ ਇਹਦੀ ਜੋ ਰਿਕਵਰੀਜ਼ ਹੈ, ਉਹ ਆਪਾਂ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਮੈਡਮ, ਗਿਆਰਾਂ
ਤੇ ਪੰਜ ਡੀ ਪੰਜ ਏਸੀਪੀ ਰੈਂਕ ਅਫਸਰ ਹਰੇਕ ਆਪਣੇ ਏਰੀਆ ਦੇ ਕੈਸੋ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ।
ਅੱਛਾ, ਪੀਲਾ ਪੰਜਾ ਵੀ ਮੈਮ ਚੱਲੇਗਾ ਜੇਕਰ ਕਿਸੇ ਕੋਲ ਨਸ਼ਾ ਬਰਾਮਦ ਹੁੰਦਾ ਹੈ ਜਾਂ ਫਿਰ ਕਨਫਰਮ ਹੁੰਦਾ ਕਿ ਇਹ ਨਸ਼ਾ ਤਸਕਰ ਹੈਗਾ ਹੈ?
ਜਿਸ ਤਰੀਕੇ ਨਾਲ ਬਾਕੀ ਜਿਹੜੇ ਪੰਜਾਬ ਦੇ ਬਾਕੀ ਇਲਾਕੇ ਵੇਖਣ ਨੂੰ ਆ ਰਿਹਾ।
jalandhar ਤੇ ਵੈਸਟ ਇਲਾਕੇ ਦੀ ਗੱਲ ਕਰੀਏ ਜਾਵੇ ਮੈਮ, ਇਹ ਵੀ jalandhar ਦਾ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਹੈ। ਕੁਝ ਹੌਟ ਸਪੌਟ ਹੈਗੇ ਨੇ ਇਦਾਂ ਦੇ ਜਿਨ੍ਹਾਂ ਨੂੰ ਲੈ ਕੇ ਖਾਸ ਤੁਹਾਡੀ ਪੁਲਿਸ ਦੀ ਮੁਸਤੈਦੀ ਜਿਹੜੀ ਉੱਥੇ ਹੋਵੇਗੀ?
ਜੀ, ਜੀ। ਬਿਲਕੁਲ ਬਿਲਕੁਲ, ਇਹ ਪੂਰੀ ਜੀ ਮੁਸਤੈਦੀ ਦੇ ਨਾਲ ਇੱਥੇ ਵਧੀਆ ਅਸੀਂ ਆਪਰੇਸ਼ਨ ਕਰਾਂਗੇ ਤੇ ਸ਼ਾਮ ਤੱਕ ਇੱਕ ਵਾਰ ਤੁਹਾਡੇ ਨਾਲ ਆਪਾਂ ਸ਼ੇਅਰ ਵੀ ਕਰ ਲਾਂਗੇ ਕਿ ਅੱਜ ਦੇ ਦਿਨ ਦੇ ਆਪਣੀ ਕੀ ਰਿਕਵਰੀ ਹੋਈ, ਕਿੰਨੀ ਐਫ ਆਈ ਆਰ ਦਰਜ ਹੋਈਆਂ ਤੇ ਕੀ ਇਸ ਦੇ ਵਿੱਚ ਠੀਕ ਹੈ।
ਅੱਛਾ ਮੈਮ, ਇੱਕ ਉਪ- ਉਪਕਾਰ ਨਗਰ ਦੇ ਵਿੱਚ ਸਵੇਰੇ raid ਕੀਤੀ ਸੀ, ਉੱਥੋਂ ਵੀ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਹੈਗਾ, ਅ, ਉਹਦੇ ਕੋਲੋਂ ਕੀ ਬਰਾਮਦਗੀ ਹੋਈ ਹੁਣ?
ਆਪਾਂ ਸ਼ੇਅਰ ਕਰਦੇ ਹਾਂ।
ਮੈਡਮ, ਗਿਆਰਾਂ ਇਲਾਕੇ ਤੁਸੀਂ ਕਿਹਾ ਸਰਚ ਕਰ ਰਹੇ ਹੋ, ਕਿਹੜੇ ਕਿਹੜੇ ਇਲਾਕੇ ਥੋੜਾ ਸ਼ੇਅਰ ਕਰ
ਅਮ ਜਿਵੇਂ bhargo camp 'ਚ ਹੈਗਾ, ਪੰਜੋ ਸਬ ਡਿਵੀਜ਼ਨ ਦੇ ਵਿੱਚ ਅਸੀਂ ਦੋ ਦੋ ਹੌਟਸਪੌਟਸ ਲੱਭ ਕੇ ਉਹਨਾਂ ਦੇ ਵਿੱਚ ਆਪਾਂ ਅੱਗੇ ਕਾਸੋ ਕਰਾ ਰਹੇ ਹਾਂ।
ਮੈਮ ਮੈਮ ਇਹੋ ਜਿਹੇ ਜਿਹੜੇ ਆਪਰੇਸ਼ਨ ਹੈਗੇ, ਜਿਹੜੇ ਛੋਟੇ ਛੋਟੇ ਆਪਣੇ ਸਮਗਲਰ ਜਾਂ ਫਿਰ ਜਿਹੜੇ ਨਸ਼ਾ ਤਸਕਰ ਕਰਦੇ ਨੇ, ਵੱਡੇ ਜਿਹੜੇ ਮਗਰਮੱਛ ਨੇ, ਉਹਨਾਂ ਨੂੰ ਫੜਨ ਲਈ ਕਿੰਨੇ ਕੁ ਆਪਣੇ ਹੈਲਪਫੁਲ ਹੈ ਜਿਹੜੇ ਆਪਰੇਸ਼ਨ ਹੈਗੇ ਨੇ ਇੱਧਰ?
ਦੇਖੋ, ਇਸ ਦੇ ਵਿੱਚ ਬਹੁਤ ਵਧੀਆ ਤੁਸੀਂ ਪੁੱਛਿਆ। ਇਸ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਵਿੱਚ ਕਿੱਥੋਂ ਇਹਨਾਂ ਦੀ ਇੱਕ ਸਪਲਾਈ ਲਾਈਨ ਚੱਲ ਰਹੀ ਹੈ।
ਜੀ।
ਸੋ ਪਹਿਲਾ ਸਾਡਾ ਫੋਕਸ ਹੈਗਾ ਜਿਹੜੀ ਸਟਰੀਟ ਲੈਵਲ ਦੀ ਕੋਈ ਵੀ ਪੈਡਲਿੰਗ ਹੈਗੀ ਹੈ, ਉਹਨੂੰ ਰੋਕਿਆ ਜਾਵੇ। ਉਸ ਤੋਂ ਅੱਗੇ ਦਾ ਜਿਹੜਾ ਸਾਡਾ ਆਪਰੇਸ਼ਨ ਦੇ ਵਿੱਚ ਫੋਕਸ ਰਹੇਗਾ, ਉਹੀ ਹੈ ਕਿ ਵੀ ਇਹਨਾਂ ਦੀ ਅੱਗੇ ਤੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਕਿੱਥੋਂ ਰਿਕਵਰੀਜ਼ ਹੋ ਰਹੀਆਂ ਹਨ, ਉਹ ਕਿੱਥੋਂ ਸਪਲਾਈ ਹੋ ਰਹੀ ਹੈ, ਉਸ ਚੇਨ ਨੂੰ ਪੂਰੀ ਤਰ੍ਹਾਂ ਚੋਕ ਕੀਤਾ ਜਾਏ।
ਠੀਕ ਦੇਖੋ ਲਾਈ ਸੀ ਤੇ ਤੋਂ ਵੱਡੀਆਂ
Thank you, thank you.
ਸਰ, ਇੱਕ ਮਿੰਟ, ਤੁਹਾਨੂੰ ਮੈਂ ਸਾਈਡ ਤੇ, ਇੱਕ ਮਿੰਟ
ਇਹ ਸਾਈਡ ਤੇ ਹੋ ਜਾਓ।
ਇੱਕ ਮਿੰਟ ਪਿੱਛੇ ਹੋ ਜਾਓ, ਥੋੜਾ ਸਾਈਡ ਤੋਂ ਪਿੱਛੇ ਹੋ ਯਾਰ ਤੁਸੀਂ ਆਪਣੀਆਂ ਆਪਣੀਆਂ। ਹਾਂ, ਤੁਰ ਤੁਰਦੇ ਤੁਰਦੇ ਕਰਨੀ ਮੈਡਮ, ਤੁਰ ਤੁਰ ਪਿੱਛੇ ਜਾ ਕਾਕਾ, ਇੱਧਰ ਹੋ ਜਾ ਸਾਈਡ ਤੇ ਬਸ।
ਤੁਰਦੇ ਕਰੀ। ਸੋਨੇ ਮੁੰਡੇ ਸੋਨੇ ਸਾਈਡ ਤੇ ਹੋ ਜਾਓ।
ਤੁਹਾਨੂੰ ਰੋਕਿਆ ਨਹੀਂ ਨਾ ਆਪਾਂ ਨੇ।
ਵੱਡੀਆਂ ਲਾਈ ਸੀਰਾ ਦੇ ਤੇ ਦੇਖੋ। ਭਾਈ, ਅੱਗੇ ਜਾਣਾ ਭਾਈ, ਉਹ ਸਾਰੇ ਗਏ ਆ ਪ੍ਰੈਸ਼ਰ ਆਪਾਂ। ਉਹ ਨਹੀਂ, ਕੀ ਕੀ ਹੋ ਗਿਆ?
ਮਿਲਦੇ ਨੇ ਜੀ।
ਅੰਦਰ ਜਾਣਾ ਕਿਸੇ ਨੇ ਯਾਰ, ਤੁਸੀਂ ਨਹੀਂ ਜਾਣਾ। ਚਲੋ ਚਲੋ ਚਲੋ
ਤੁਹਾਡੇ ਫੋਨ ਤੇ।
ਦੋਨਾਂ ਨੇ ਜਾਣਾ ਸਰਕਾਰੀ ਵੀ ਡੀਐਸਸੀ ਆਫਿਸ, ਡੀਸੀ ਆਫਿਸ ਤੋਂ ਆਏ, ਪੁੱਛ ਲਓ। ਸਰਕਾਰੀ ਆ ਜਾਏ।
ਨਹੀਂ ਨਹੀਂ ਨਹੀਂ, ਸਮਝੋ ਗੱਲ ਨੂੰ ਭਾਜੀ, ਨੂੰ ਬੁਲਾਉਣਾ ਨਹੀਂ ਚਾਹੀਦਾ। ਦੇਖੋ ਲਾਈ ਸੀਰਾ ਦੇ ਤੇ ਕੈਂਪ ਦੇ ਬਾਹਰ ਦੇਖੋ, ਇਹਨਾਂ ਦੇ ਘਰ ਤੇ ਬਾਹਰ ਨਸ਼ਾ ਮਿਲਿਆ। ਦੇਖੋ ਵੱਡੀਆਂ ਲਾਈ ਸੀਰਾ ਦੇ ਤੇ।
ਜਾਂ ਤੁਹਾਡੇ ਧੱਕੇ ਕਾਹਤੋਂ ਮਾਰਦੇ?
ਭਾਈ ਮੈਂ ਵੱਡੀਆਂ ਲਾਈ ਸੀਰਾ ਦੇ ਤੇ ਦੇਖੋ, ਇਹਨਾਂ ਦੇ ਘਰ ਤੇ ਨਸ਼ਾ ਮਿਲਿਆ ਦੇਖੋ।
ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ bhargo camp ਦੇ ਅੰਦਰ।
ਬਾਹਰ ਕੈਂਪ ਦੇ ਬਾਹਰ ਦੇਖੋ
ਜਿਹੜਾ ਕੀਤਾ ਜਾ ਰਿਹਾ ਤੇ ਉੱਥੇ ਹੀ ਮੌਕੇ ਤੇ
ਇਹਨਾਂ ਦੇ ਘਰ ਘਰ ਚੈੱਕ ਹੀ ਹੁੰਦੀ। ਦੇਖੋ ਨਸ਼ਾ ਇਹਨਾਂ ਨੇ ਫੜਿਆ।
ਯਾਰ, ਕਰੂੰਗੇ ਤਾਂ ਹੋਊਗੇ ਉਹ ਵੀ।
ਮੈਂ ਇੱਕ ਵਾਰੀ ਰਾਉਂਡ ਲੈ ਲਾਂ ਆਪਣੇ ਏਰੀਆ।
ਹਾਂਜੀ, ਚਲੋ ਨਾਲ ਚੱਲਦੇ ਰਹੋ ਨਾ।
ਵੱਡੀਆਂ ਲਾਈ ਸੀਰਾ ਤੇ।
ਇੱਕ ਮਿੰਟ ਰੁਕਿਓ।
ਇਹ ਦਿਖਾ ਰਹੇ ਹਾਂ।
ਧਿਆਨ ਨਾਲ ਦੇਖ।
ਜਗਰੂਪ ਭਾਈ, ਦੇਖਿਓ। ਵੱਡੀਆਂ ਲਾਈ
ਇੰਟਰੈਕਸ਼ਨ ਨਹੀਂ, ਅਵੇਅਰਨੈਸ ਨਹੀਂ ਹੈ ਨਾ।
ਮਤਲਬ ਜਿਵੇਂ ਵੀ ਜਿਵੇਂ ਹੋ ਸਕਦਾ। ਨਹੀਂ, ਅੰਦਰ ਨਹੀਂ, ਬਾਹਰ ਹੀ ਕਹਿ ਰਹੇ ਆਪਾਂ, ਬਾਹਰ ਹੀ ਕਹਿ ਰਹੇ, ਆਊਟਸਾਈਡ ਆਓ।
ਬਾਹਰ ਕੈਂਪ ਦੇ ਬਾਹਰ ਦੇਖੋ, ਇਹਨਾਂ ਦੇ ਘਰ ਦੇ ਵਿੱਚ ਨਸ਼ਾ ਫੜਿਆ ਦੇਖੋ।
ਭਾਈ, ਧੱਕਾ ਨਹੀਂ ਮੈਂ ਮਾਰਿਆ ਮੈਂ।
ਓਏ ਯਾਰ ਯਾਰ, ਮੁੰਡੇ ਕੀ ਕਰ ਰਿਹਾ
ਤੁਹਾਨੂੰ
ਦੋਨੋਂ ਕੀ ਕਰ ਰਹੇ ਯਾਰ? ਤੁਹਾਡੇ ਮਾੜਾ ਪੈਰ ਪਿੱਛੇ ਹਾਂ, ਪਤਾ
ਉਹ ਬੀਬੀ।